ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸੀਰਤ ਤੁਹਾਡਾ ਸਵਾਗਤ ਕਰਦੀ ਹਾਂ ਸਾਡੇ YouTube channel Best Career Guide for Punjabi ਤੋਂ। ਭਾਰਤ ਵਿੱਚ ਸੁੰਦਰਤਾ ਅਤੇ ਤੰਦਰੁਸਤੀ ਇੰਡਸਟਰੀ ਤੇਜ਼ੀ ਨਾਲ ਵਧ ਰਹੀ ਹੈ। ਅਜਿਹੀ ਸਥਿਤੀ ਵਿੱਚ ਕਰੀਅਰ ਬਣਾਉਣ ਦੇ ਮਾਮਲੇ ਵਿੱਚ ਅੱਜ ਦੇ ਸਮੇਂ ਵਿੱਚ ਬਿਊਟੀ ਇੰਡਸਟਰੀ ਸਭ ਤੋਂ ਵਧੀਆ ਹੈ। ਜੇ ਤੁਸੀਂ ਵੀ ਬਿਊਟੀ ਇੰਡਸਟਰੀ ਵਿੱਚ ਕਰੀਅਰ ਬਣਾਉਣਾ ਚਾਹੁੰਦੇ ਹੋ ਅਤੇ makeup artist, hair stylist, skin expert ਜਾਂ ਕੋਸਮੈਟੋਲੋਜਿਸਟ ਬਣ ਕੇ ਪ੍ਰਤੀ ਮਹੀਨਾ ਲੱਖਾਂ ਰੁਪਏ ਕਮਾਉਣਾ ਚਾਹੁੰਦੇ ਹੋ, ਤਾਂ ਪ੍ਰੋਫੈਸ਼ਨਲ ਤੌਰ ਤੇ ਸਿਖਲਾਈ ਲੈਣਾ ਅਤੇ ਸਹੀ ਅਕੈਡਮੀ ਦੀ ਚੋਣ ਕਰਨਾ ਬਹੁਤ ਜ਼ਰੂਰੀ ਹੈ। ਭਾਰਤ ਵਿੱਚ ਬਹੁਤ ਸਾਰੀਆਂ ਅਕੈਡਮੀਆਂ ਹਨ ਜੋ ਬਿਊਟੀ ਪਾਰਲਰ ਕੋਰਸ ਪ੍ਰਦਾਨ ਕਰਦੀਆਂ ਹਨ, ਜਿਨ੍ਹਾਂ ਵਿੱਚੋਂ ਇੱਕ VLCC academy ਹੈ। VLCC academy ਦੀਆਂ ਅੱਜ ਭਾਰਤ ਵਿੱਚ 80 ਤੋਂ ਵੱਧ ਬ੍ਰਾਂਚਾਂ ਹਨ। ਹਜ਼ਾਰਾਂ ਸਟੂਡੈਂਟਸ ਇੱਥੇ ਸਿਖਲਾਈ ਲੈਂਦੇ ਹਨ। ਪਰ ਕੀ ਤੁਸੀਂ ਜਾਣਦੇ ਹੋ ਕਿ VLCC academy ਦੀ ਕਿਹੜੀ ਬ੍ਰਾਂਚ ਕੋਰਸ ਕਰਨ ਲਈ ਸਭ ਤੋਂ ਵਧੀਆ ਹੈ? VLCC academy ਦੀ ਕਿਹੜੀ ਬ੍ਰਾਂਚ ਵਿੱਚ ਪ੍ਰੋਫੈਸ਼ਨਲ ਟ੍ਰੇਨਰਸ ਹਨ ਅਤੇ ਕਿਹੜੀ ਬ੍ਰਾਂਚ ਸਭ ਤੋਂ ਵੱਧ ਪਲੇਸਮੈਂਟ ਅਤੇ ਇੰਟਰਨਸ਼ਿਪ ਦਿੰਦੀ ਹੈ? ਜੇ ਨਹੀਂ, ਤਾਂ ਆਓ ਅੱਜ ਦੀ ਵੀਡੀਓ ਵਿੱਚ ਇਹਨਾਂ ਸਾਰੇ ਸਵਾਲਾਂ ਦੇ ਜਵਾਬ ਜਾਣਦੇ ਹਾਂ। ਆਓ ਪਹਿਲਾਂ ਤੁਹਾਨੂੰ VLCC academy ਬਾਰੇ ਜਾਣਕਾਰੀ ਪ੍ਰਦਾਨ ਕਰੀਏ। VLCC academy ਦੀਆਂ ਭਾਰਤ ਵਿੱਚ ਬਹੁਤ ਸਾਰੀਆਂ ਬ੍ਰਾਂਚਾਂ ਹਨ। ਜ਼ਿਆਦਾਤਰ ਬ੍ਰਾਂਚਸ ਫਰੈਂਚਾਈਜ਼ੀ ਹਨ। ਕੰਪਨੀ ਦੀ ਓਨਰਸ਼ਿਪ ਵਾਲੀਆਂ ਬ੍ਰਾਂਚਸ ਬਹੁਤ ਘੱਟ ਹਨ। ਜੇ ਅਸੀਂ VLCC academy ਦੀ ਸਭ ਤੋਂ ਵਧੀਆ ਬ੍ਰਾਂਚ ਬਾਰੇ ਗੱਲ ਕਰੀਏ, ਤਾਂ VLCC academy Vashi Mumbai branch ਸਭ ਤੋਂ ਉੱਪਰ ਆਉਂਦੀ ਹੈ। VLCC academy Vashi Mumbai branch ਦੇ ਇੱਕ ਬੈਚ ਵਿੱਚ 35 ਤੋਂ 40 ਸਟੂਡੈਂਟਸ ਨੂੰ ਸਿਖਲਾਈ ਦਿੱਤੀ ਜਾਂਦੀ ਹੈ। VLCC academy Vashi Mumbai branch ਵਿੱਚ ਪ੍ਰੋਫੈਸ਼ਨਲ ਟ੍ਰੇਨਰਸ ਵੀ ਮੌਜੂਦ ਹਨ। ਇੱਥੋਂ students makeup course, hair course, skin course ਸਮੇਤ 100 ਤੋਂ ਵੱਧ ਕੋਰਸ ਕਰ ਸਕਦੇ ਹਨ। ਇਹ ਅਕੈਡਮੀ 10 ਸਾਲਾਂ ਤੋਂ ਵੱਧ ਸਮੇਂ ਤੋਂ ਖੁੱਲ੍ਹੀ ਹੋਈ ਹੈ। VLCC academy Vashi Mumbai branch Bharat ਵਿੱਚ ਚੋਟੀ ਦੇ ਤਿੰਨ ਪੂਰੇ ਬਿਊਟੀ ਪਾਰਲਰ ਕੋਰਸਾਂ ਦੀ ਸੂਚੀ ਵਿੱਚ ਆਉਂਦੀ ਹੈ। ਆਓ ਹੁਣ ਵਿਸਥਾਰ ਵਿੱਚ ਜਾਣਦੇ ਹਾਂ ਕਿ VLCC academy Vashi Mumbai branch ਸਭ ਤੋਂ ਵਧੀਆ ਕਿਉਂ ਹੈ। VLCC academy Mumbai Vashi branch ਦੇ ਸਭ ਤੋਂ ਵਧੀਆ ਹੋਣ ਦਾ ਪਹਿਲਾ ਕਾਰਨ ਸਿਖਲਾਈ ਦੀ ਗੁਣਵੱਤਾ ਹੈ। VLCC academy Mumbai ਦੀ ਵਾਸ਼ੀ ਬ੍ਰਾਂਚ ਦੀ ਟ੍ਰੇਨਿੰਗ ਕੁਆਲਿਟੀ ਦੂਜੀਆਂ ਬ੍ਰਾਂਚਸ ਨਾਲੋਂ ਬਹੁਤ ਵਧੀਆ ਹੈ। ਇੱਥੇ ਸਿਖਲਾਈ ਬਹੁਤ ਮਾਹਿਰ ਟ੍ਰੇਨਰਾਂ ਦੁਆਰਾ ਦਿੱਤੀ ਜਾਂਦੀ ਹੈ। ਇੱਥੇ ਸਾਰੇ ਟ੍ਰੇਨਰਸ ਕੋਲ 4 ਤੋਂ 5 ਸਾਲਾਂ ਦਾ ਐਕਸਪੀਰੀਅੰਸ ਹੈ। ਟ੍ਰੇਨਿੰਗ ਕੁਆਲਿਟੀ ਨੂੰ ਬਣਾਈ ਰੱਖਣ ਲਈ ਇੱਥੇ ਸਟੂਡੈਂਟਸ ਲਈ ਵਾਧੂ ਕਲਾਸਾਂ ਵੀ ਲਗਾਈਆਂ ਜਾਂਦੀਆਂ ਹਨ। ਸਟੂਡੈਂਟਸ VLCC academy Mumbai ਦੀ ਵਾਸ਼ੀ ਬ੍ਰਾਂਚ ਤੋਂ makeup course, hair course, nail course, skin course, ਪੂਰਾ ਬਿਊਟੀ ਪਾਰਲਰ ਕੋਰਸ ਆਦਿ ਕਰ ਸਕਦੇ ਹਨ। ਇਸ ਦੇ ਨਾਲ ਇੱਥੇ ਥਿਊਰੀ ਅਤੇ ਪ੍ਰੈਕਟੀਕਲ ਦੋਨਾਂ ਤੇ ਧਿਆਨ ਦਿੱਤਾ ਜਾਂਦਾ ਹੈ। VLCC academy Mumbai ਦੀ ਵਾਸ਼ੀ ਬ੍ਰਾਂਚ ਦੇ ਸਭ ਤੋਂ ਵਧੀਆ ਹੋਣ ਦਾ ਦੂਜਾ ਕਾਰਨ ਕੋਰਸ ਦੀ ਬਣਤਰ ਹੈ। VLCC academy Mumbai ਦੀ ਵਾਸ਼ੀ ਬ੍ਰਾਂਚ ਦਾ ਕੋਰਸ ਸਟਰਕਚਰ ਬਹੁਤ ਵਧੀਆ ਹੈ। ਇੱਥੇ ਕੋਰਸ ਅਪਡੇਟ ਕੀਤਾ ਗਿਆ ਹੈ ਅਤੇ ਸਟੂਡੈਂਟਸ ਨੂੰ ਨਵੀਆਂ ਚੀਜ਼ਾਂ ਸਿੱਖਣ ਨੂੰ ਮਿਲਦੀਆਂ ਹਨ। ਜੇ ਅਸੀਂ ਇੱਥੇ ਪੂਰੇ ਬਿਊਟੀ ਪਾਰਲਰ ਕੋਰਸ ਦੀ ਗੱਲ ਕਰੀਏ, ਤਾਂ ਸਟੂਡੈਂਟਸ ਨੂੰ ਬੇਸਿਕ ਤੋਂ ਐਡਵਾਂਸਡ ਮੇਕਅਪ ਕੋਰਸ, ਬੇਸਿਕ ਤੋਂ advanced hair course, nail course, skin course ਆਦਿ ਸਿੱਖਣ ਨੂੰ ਮਿਲਣਗੇ। VLCC academy Mumbai ਦੀ ਵਾਸ਼ੀ ਬ੍ਰਾਂਚ ਤੋਂ ਕੋਰਸ ਪੂਰਾ ਕਰਨ ਤੋਂ ਬਾਅਦ ਸਟੂਡੈਂਟਸ ਪ੍ਰੋਫੈਸ਼ਨਲ ਬਿਊਟੀਸ਼ੀਅਨ ਜਾਂ ਮੇਕਅਪ ਆਰਟਿਸਟ ਵਜੋਂ ਸਾਹਮਣੇ ਆਉਂਦੇ ਹਨ। VLCC academy Mumbai ਦੀ ਵਾਸ਼ੀ ਬ੍ਰਾਂਚ ਦੇ ਸਭ ਤੋਂ ਵਧੀਆ ਹੋਣ ਦਾ ਤੀਜਾ ਕਾਰਨ ਪਲੇਸਮੈਂਟ ਅਤੇ ਇੰਟਰਨਸ਼ਿਪ ਹੈ।
VLCC academy Mumbai ਦੀ ਵਾਸ਼ੀ ਬ੍ਰਾਂਚ ਦੀ ਪਲੇਸਮੈਂਟ ਵੀ ਦੂਜੀਆਂ ਬ੍ਰਾਂਚਾਂ ਦੇ ਮੁਕਾਬਲੇ ਵਧੀਆ ਹੈ। ਇੱਥੋਂ ਕੋਰਸ ਪੂਰਾ ਕਰਨ ਤੋਂ ਬਾਅਦ ਸਿਰਫ ਕੁਝ ਸਟੂਡੈਂਟਸ ਨੂੰ ਹੀ ਨੌਕਰੀ ਖੁਦ ਲੱਭਣੀ ਪੈਂਦੀ ਹੈ। VLCC academy Mumbai ਦੀ ਵਾਸ਼ੀ ਬ੍ਰਾਂਚ ਦੇ ਟ੍ਰੇਨਰਸ ਵੀ ਸਟੂਡੈਂਟਸ ਨੂੰ ਪਲੇਸਮੈਂਟ ਅਤੇ ਇੰਟਰਨਸ਼ਿਪ ਲਈ ਬਹੁਤ ਮਦਦ ਕਰਦੇ ਹਨ। ਜੇ ਅਸੀਂ ਇੱਥੇ ਪਲੇਸਮੈਂਟ ਦਰ ਤੇ ਨਜ਼ਰ ਮਾਰੀਏ, ਤਾਂ VLCC academy ਦੀ ਮੁੰਬਈ ਦੀ ਵਾਸ਼ੀ ਬ੍ਰਾਂਚ ਦੇ ਜ਼ਿਆਦਾਤਰ ਸਟੂਡੈਂਟਸ ਪਲੇਸਮੈਂਟ ਪ੍ਰਾਪਤ ਕਰਦੇ ਹਨ। ਸਿਰਫ ਕੁਝ ਸਟੂਡੈਂਟਸ ਨੂੰ ਹੀ ਆਪਣੇ ਆਪ ਨੌਕਰੀ ਲੱਭਣੀ ਪੈਂਦੀ ਹੈ। ਸਟੂਡੈਂਟਸ ਨੂੰ ਇੱਥੇ ਬਹੁਤ ਉੱਚ ਪੱਧਰੀ ਸਿਖਲਾਈ ਦਿੱਤੀ ਜਾਂਦੀ ਹੈ, ਜਿਸ ਕਾਰਨ ਸਟੂਡੈਂਟਸ ਨੂੰ ਆਸਾਨੀ ਨਾਲ ਨੌਕਰੀ ਮਿਲ ਜਾਂਦੀ ਹੈ। VLCC academy Mumbai ਦੀ ਵਾਸ਼ੀ ਬ੍ਰਾਂਚ ਦੇ ਸਭ ਤੋਂ ਵਧੀਆ ਹੋਣ ਦਾ ਚੌਥਾ ਕਾਰਨ ਸਟੂਡੈਂਟਸ ਦੇ ਰਿਵਿਊਜ਼ ਹਨ। ਜ਼ਿਆਦਾਤਰ ਸਟੂਡੈਂਟਸ ਨੇ VLCC academy ਦੀ ਮੁੰਬਈ ਦੀ ਵਾਸ਼ੀ ਬ੍ਰਾਂਚ ਨੂੰ ਪੋਜ਼ਿਟਿਵ ਰਿਵਿਊਜ਼ ਦਿੱਤੇ ਹਨ। ਇੱਥੋਂ ਦੇ ਸਟੂਡੈਂਟਸ ਦਾ ਕਹਿਣਾ ਹੈ ਕਿ ਮੁੰਬਈ ਵਾਸ਼ੀ ਬ੍ਰਾਂਚ ਦੀ ਟ੍ਰੇਨਿੰਗ ਕੁਆਲਿਟੀ ਬਹੁਤ ਵਧੀਆ ਹੈ। ਇੱਥੋਂ ਦੇ ਟ੍ਰੇਨਰਸ ਵੀ ਬਹੁਤ ਐਕਸਪੀਰੀਅੰਸਡ ਹਨ, ਜੋ ਸਟੂਡੈਂਟਸ ਨੂੰ ਸਭ ਤੋਂ ਵਧੀਆ ਤਰੀਕੇ ਨਾਲ ਸਿਖਲਾਈ ਪ੍ਰਾਪਤ ਕਰਦੇ ਹਨ। ਇਸ ਦੇ ਨਾਲ ਕੋਰਸ ਸਟਰਕਚਰ ਵੀ ਦੂਜੀਆਂ ਬ੍ਰਾਂਚਸ ਦੇ ਮੁਕਾਬਲੇ ਵਧੀਆ ਹੈ ਅਤੇ ਇੱਥੇ ਨਵੀਆਂ ਚੀਜ਼ਾਂ ਸਿਖਾਈਆਂ ਜਾਂਦੀਆਂ ਹਨ। ਨੈਗੇਟਿਵ ਰਿਵਿਊਜ਼ ਵਿੱਚ ਸਟੂਡੈਂਟਸ ਨੇ ਸਿਰਫ ਇਹ ਕਿਹਾ ਹੈ ਕਿ ਇੱਕ ਬੈਚ ਵਿੱਚ ਜ਼ਿਆਦਾਤਰ ਸਟੂਡੈਂਟਸ ਹੋਣ ਕਾਰਨ ਟ੍ਰੇਨਰਸ ਸਟੂਡੈਂਟਸ 'ਤੇ ਧਿਆਨ ਨਹੀਂ ਕਰ ਪਾਉਂਦੇ ਅਤੇ ਸਟੂਡੈਂਟਸ ਨੂੰ ਸਿਖਲਾਈ ਦੇਣ ਟਾਈਮ ਵੀ ਮੁਸ਼ਕਿਲ ਆਉਂਦੀ ਹੈ। ਜੇ ਤੁਸੀਂ ਬਿਊਟੀ ਪਾਰਲਰ ਕੋਰਸ ਵਿੱਚ ਮਾਹਿਰ ਬਣਨਾ ਚਾਹੁੰਦੇ ਹੋ, ਤਾਂ ਅਸੀਂ ਤੁਹਾਨੂੰ ਭਾਰਤ ਦੀ ਚੋਟੀ ਦੀ ਬਿਊਟੀ ਅਕੈਡਮੀਆਂ ਤੋਂ ਕੋਰਸ ਕਰਨ ਦੀ ਸਿਫਾਰਿਸ਼ ਕਰਾਂਗੇ। ਭਾਰਤ ਦੀ ਚੋਟੀ ਦੀ ਅਕੈਡਮੀ ਵਿੱਚ ਤੁਹਾਨੂੰ ਬਹੁਤ ਮਾਹਿਰ ਟ੍ਰੇਨਰਾਂ ਦੁਆਰਾ ਸਿਖਲਾਈ ਦਿੱਤੀ ਜਾਂਦੀ ਹੈ, ਜਿਸ ਕਾਰਨ ਤੁਸੀਂ ਬਿਊਟੀ ਇੰਡਸਟਰੀ ਵਿੱਚ ਇੱਕ ਮਾਹਿਰ ਵਜੋਂ ਉੱਭਰਦੇ ਹੋ ਅਤੇ ਜਿਸ ਕਾਰਨ ਭਾਰਤ ਅਤੇ ਵਿਦੇਸ਼ਾਂ ਵਿੱਚ ਵੱਡੇ ਬਿਊਟੀ ਬ੍ਰਾਂਡ ਤੁਹਾਨੂੰ ਨੌਕਰੀਆਂ ਪ੍ਰਦਾਨ ਕਰਦੇ ਹਨ। ਜੇ ਤੁਸੀਂ ਭਾਰਤ ਦੀ ਚੋਟੀ ਦੀ ਬਿਊਟੀ ਕੋਰਸ ਅਕੈਡਮੀ ਤੋਂ ਇੱਕ ਪੂਰਾ ਬਿਊਟੀ ਪਾਰਲਰ ਕੋਰਸ ਕਰਨਾ ਚਾਹੁੰਦੇ ਹੋ, ਤਾਂ ਅੱਜ ਅਸੀਂ ਭਾਰਤ ਦੀਆਂ ਚੋਟੀ ਦੀਆਂ ਤਿੰਨ ਪੂਰੀ ਬਿਊਟੀ ਪਾਰਲਰ ਕੋਰਸ ਕਰਨ ਵਾਲੀਆਂ ਅਕੈਡਮੀਆਂ ਬਾਰੇ ਜਾਣਕਾਰੀ ਦਿੰਦੇ ਹਾਂ। ਇਹ ਪੂਰੇ ਭਾਰਤ ਦੀਆਂ ਚੋਟੀ ਦੀਆਂ ਤਿੰਨ ਬਿਊਟੀ ਅਕੈਡਮੀਆਂ ਹਨ, ਜਿੱਥੋਂ ਸਟੂਡੈਂਟਸ ਕੋਰਸ ਕਰਕੇ ਬਹੁਤ ਪ੍ਰੋਫੈਸ਼ਨਲ ਬਿਊਟੀਸ਼ੀਅਨ ਜਾਂ ਮੇਕਅਪ ਆਰਟਿਸਟ ਬਣ ਸਕਦੇ ਹਨ। ਇੰਡੀਆ ਦੀਆਂ ਟੌਪ 3 ਬਿਊਟੀ ਪਾਰਲਰ ਕੋਰਸ ਕਰਵਾਉਣ ਵਾਲੀਆਂ ਅਕੈਡਮੀਆਂ ਵਿੱਚੋਂ ਪਹਿਲੇ ਨੰਬਰ ਤੇ ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਆਉਂਦੀ ਹੈ। ਇਸ ਅਕੈਡਮੀ ਨੂੰ ਹਾਈ ਟ੍ਰੇਨਿੰਗ ਕੁਆਲਿਟੀ ਅਤੇ ਬੈਸਟ ਜੌਬ ਪਲੇਸਮੈਂਟ ਕਰਕੇ ਲਗਾਤਾਰ ਪੰਜ ਵਾਰ ਬੈਸਟ ਬਿਊਟੀ ਅਕੈਡਮੀ ਦਾ ਅਵਾਰਡ ਮਿਲ ਚੁੱਕਿਆ ਹੈ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਵਿੱਚ ਹਾਈ ਪ੍ਰੋਫੈਸ਼ਨਲ ਅਤੇ ਐਕਸਪੀਰੀਅੰਸ ਟ੍ਰੇਨਰਸ ਦੁਆਰਾ ਟ੍ਰੇਨਿੰਗ ਦਿੱਤੀ ਜਾਂਦੀ ਹੈ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਵਿੱਚ ਟ੍ਰੇਨਿੰਗ ਕੁਆਲਿਟੀ ਹਾਈ ਰੱਖਣ ਲਈ ਇੱਕ ਬੈਚ ਵਿੱਚ 12 ਤੋਂ 15 ਸਟੂਡੈਂਟਸ ਨੂੰ ਰੱਖਿਆ ਜਾਂਦਾ ਹੈ, ਤਾਂ ਜੋ ਇੱਕ ਇੱਕ ਬੱਚੇ ਤੇ ਫੋਕਸ ਹੋ ਸਕੇ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਦਾ ਮਾਸਟਰ ਇਨ ਕਾਸਮੈਟੋਲੋਜੀ ਕੋਰਸ ਅਤੇ Master in International Cosmetology course India ਦਾ ਸਭ ਤੋਂ ਬੈਸਟ ਕਾਸਮੈਟੋਲੋਜੀ ਕੋਰਸ ਮੰਨਿਆ ਗਿਆ ਹੈ। ਇੱਥੇ ਪੂਰੇ ਇੰਡੀਆ ਦੇ ਨਾਲ-ਨਾਲ ਨੇਪਾਲ, ਭੂਟਾਨ, ਬੰਗਲਾਦੇਸ਼ ਅਤੇ ਆਸਟ੍ਰੇਲੀਆ ਵਰਗੇ ਦੇਸ਼ਾਂ ਤੋਂ ਸਟੂਡੈਂਟਸ ਟ੍ਰੇਨਿੰਗ ਲਈ ਆਉਂਦੇ ਹਨ। ਮੇਰੀ ਬਿੰਦੀਆ International Academy makeup course, beauty course, eyelash extension course, hair course, nail course, microblading course ਅਤੇ ਇੰਟਰਨੈਸ਼ਨਲ ਕੋਰਸਸ ਦੇ ਲਈ ਇੰਡੀਆ ਦੀ ਬੈਸਟ ਅਕੈਡਮੀ ਮੰਨੀ ਗਈ ਹੈ। ਇੰਨਾ ਹੀ ਨਹੀਂ, ਵਿਦੇਸ਼ਾਂ ਦੀਆਂ ਵੱਡੀਆਂ ਕੰਪਨੀਆਂ ਵਿੱਚ ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਦੇ ਇੰਟਰਨੈਸ਼ਨਲ ਕੋਰਸਸ ਦੀ ਕਾਫੀ ਡਿਮਾਂਡ ਹੈ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਆਪਣੇ ਡਿਪਲੋਮਾ ਅਤੇ ਮਾਸਟਰਸ ਕੋਰਸ ਵਿੱਚ 100% ਜੌਬ ਪਲੇਸਮੈਂਟ ਦੇ ਲਈ ਫੇਮਸ ਹੈ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਵਿੱਚ ਇੰਟਰਨੈਸ਼ਨਲ ਕੋਰਸਸ ਕਰਕੇ ਸਟੂਡੈਂਟਸ United States, Canada, Europe, Australia, Singapore, Maldives, Dubai ਅਤੇ ਹੋਰ ਵੀ ਕਈ ਦੇਸ਼ਾਂ ਵਿੱਚ ਜੌਬ ਕਰ ਸਕਦੇ ਹਨ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਦੇ ਦੋ ਬ੍ਰਾਂਚਾਂ ਹਨ। ਇਸ ਦੀ ਇੱਕ ਬ੍ਰਾਂਚ ਨੋਇਡਾ ਸੈਕਟਰ 18 ਮੈਟਰੋ ਸਟੇਸ਼ਨ ਦੇ ਨੇੜੇ ਹੈ, ਤਾਂ ਦੂਜੀ ਬ੍ਰਾਂਚ ਦਿੱਲੀ ਦੇ ਰਾਜੌਰੀ ਗਾਰਡਨ ਮੈਟਰੋ ਸਟੇਸ਼ਨ ਦੇ ਨੇੜੇ ਹੈ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਦਾ ਪੂਰਾ ਐਡਰੈਸ ਸਕਰੀਨ ਤੇ ਦਿੱਤਾ ਹੈ, ਤੁਸੀਂ ਵਿਜ਼ਿਟ ਕਰਕੇ ਜਾਣਕਾਰੀ ਲੈ ਸਕਦੇ ਹੋ।
ਦੂਜੇ ਨੰਬਰ ਤੇ ਆਉਂਦੀ ਹੈ VLCC institute Mumbai ਦੀ ਵਾਸ਼ੀ ਬ੍ਰਾਂਚ। VLCC institute Mumbai ਦੀ ਵਾਸ਼ੀ ਬ੍ਰਾਂਚ ਪੂਰੇ ਭਾਰਤ ਵਿੱਚ ਬਿਊਟੀ ਕੋਰਸ ਦੀ ਪੇਸ਼ਕਸ਼ ਵਿੱਚ ਦੂਜੇ ਸਥਾਨ ਤੇ ਆਉਂਦੀ ਹੈ। ਅੱਜ ਦੀ ਵੀਡੀਓ ਵਿੱਚ ਅਸੀਂ VLCC institute Mumbai ਦੀ ਵਾਸ਼ੀ ਬ੍ਰਾਂਚ ਬਾਰੇ ਪੂਰੀ ਜਾਣਕਾਰੀ ਪ੍ਰਦਾਨ ਕੀਤੀ ਹੈ। VLCC institute Mumbai ਦੀ ਵਾਸ਼ੀ ਬ੍ਰਾਂਚ ਦਾ ਪਤਾ ਸਕਰੀਨ ਤੇ ਦਿੱਤਾ ਹੈ, ਤੁਸੀਂ ਵਿਜ਼ਿਟ ਕਰਕੇ ਜਾਣਕਾਰੀ ਲੈ ਸਕਦੇ ਹੋ। ਤੀਜੇ ਨੰਬਰ ਤੇ ਆਉਂਦੀ ਹੈ ਲੈਕਮੇ ਅਕੈਡਮੀ ਦੀ ਮੁੰਬਈ ਬ੍ਰਾਂਚ। ਪੂਰੇ ਦੇਸ਼ ਵਿੱਚ ਲੈਕਮੇ ਅਕੈਡਮੀ ਦੀਆਂ ਕਾਫੀ ਬ੍ਰਾਂਚਸ ਹਨ, ਪਰ ਲੈਕਮੇ ਅਕੈਡਮੀ ਦੀ ਮੁੰਬਈ ਬ੍ਰਾਂਚ ਵਿੱਚ ਇਸ ਦੀਆਂ ਬਾਕੀ ਬ੍ਰਾਂਚਾਂ ਨਾਲੋਂ ਪ੍ਰੋਫੈਸ਼ਨਲ ਅਤੇ ਸਕਿਲਡ ਟ੍ਰੇਨਰਸ ਹਨ, ਜੋ ਸਟੂਡੈਂਟਸ ਨੂੰ ਬਰੀਕੀ ਨਾਲ ਸਮਝਾਉਂਦੇ ਹਨ। ਲੈਕਮੇ ਅਕੈਡਮੀ ਦੇ ਇੱਕ ਬੈਚ ਵਿੱਚ 30 ਤੋਂ 40 ਸਟੂਡੈਂਟਸ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ। ਇੱਥੇ ਫੁੱਲ ਬਿਊਟੀ ਪਾਰਲਰ ਕੋਰਸ ਕਰਨ ਦੀ ਫੀਸ 5,50,000 ਹੈ ਅਤੇ ਇਸ ਦੀ ਡਿਊਰੇਸ਼ਨ 1 ਸਾਲ ਹੈ। ਲੈਕਮੇ ਅਕੈਡਮੀ ਦੀ ਮੁੰਬਈ ਬ੍ਰਾਂਚ ਵਿੱਚ ਇਸ ਦੀ ਬਾਕੀ ਬ੍ਰਾਂਚਾਂ ਨਾਲੋਂ ਪਲੇਸਮੈਂਟ ਅਤੇ ਇੰਟਰਨਸ਼ਿਪ ਵੀ ਠੀਕ ਠਾਕ ਹੈ। ਇੱਥੋਂ ਕੋਰਸ ਕਰਨ ਵਾਲੇ ਕੁਝ ਸਟੂਡੈਂਟਸ ਨੂੰ ਹੀ ਖੁਦ ਜੌਬ ਲੱਭਣੀ ਪੈਂਦੀ ਹੈ। ਜੇ ਤੁਸੀਂ ਲੈਕਮੇ ਅਕੈਡਮੀ ਵਿੱਚ ਕੋਰਸ ਕਰਨ ਲਈ ਐਡਮਿਸ਼ਨ ਲੈਣਾ ਚਾਹੁੰਦੇ ਹੋ, ਹੇਠ ਦਿੱਤੇ ਐਡਰੈਸ ਤੇ ਵਿਜ਼ਿਟ ਕਰ ਸਕਦੇ ਹੋ। ਤਾਂ ਦੋਸਤੋ, ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਜੇ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਲਾਈਕ ਤੇ ਕਮੈਂਟ ਜ਼ਰੂਰ ਕਰਿਓ ਤੇ ਸਾਡੇ YouTube channel Best Career Guide for Punjabi ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।